ਹਾਂ ਨਾ ਗਰਮੀ ਨੇ ਜਮੀ ਮਾਰ ਲਈ ਯਾਰ, ਇਹੋ ਜਿਹੀ ਗਰਮੀ ਆ। ਹਾਏ ਨਾ ਸਰੋਂ ਮਸਾਂ ਜਵਾਕ ਜੇ ਨਾ ਤਾਂ ਆਖੇ ਲੱਗਦੇ ਆਗੇ। ਅੱਗੇ ਹੱਥੀ ਕਣਕਾਂ ਵੱਢਦੇ ਹੁੰਦੇ ਭੈਣ, ਬਸ ਇੱਥੇ ਹੋਏ ਦੇ ਪਾਣੀ ਮੈਨੂੰ ਲੱਗਦਾ ਲਸਣ ਨਹੀਂ ਹੋਊਗਾ ਮਾੜਾ ਮੋਟਾ। ਹਾਏ ਉਹ ਤੇਰਾ ਭਲਾ ਹੋ ਜੇ ਓਏ, ਰੁੱਤ ਕਿਹੜੀ ਆ ਉੱਤੋਂ ਓਏ, ਖੇਲ ਤਾਂ ਭਰ ਕੇ ਰੱਖ ਲਾ ਕਮ ਸੇ ਕਮ। ਇੱਥੇ ਤੂੰ ਖੇਤ ਆਉਣਾ, ਕੋਈ ਕੈਂਪਰ ਪਾਣੀ ਦਾ ਤਾਂ ਤੇਰੇ ਕੋਲੇ ਹੋਣਾ ਚਾਹੀਦਾ। ਆ ਮੋਟਰ ਦਾ ਮੂੰਹ ਦੇਖੀ ਕਿਹੜੇ ਲੋਟ ਕਰਿਆ ਵਾ, ਲੈ ਦੱਸ। ਮੈਂ ਸਾਰੇ ਕਿਸਾਨ ਭਰਾਵਾਂ ਨੂੰ ਕਹਿਣਾ ਯਾਰ ਵੀ ਪਾਣੀ ਤਾਂ ਜ਼ਰੂਰੀ ਹੈ ਯਾਰ, ਆਪਣੇ ਕੋਲੇ ਖੇਲ ਕੋਲੇ ਹੋਣੀ ਚਾਹੀਦਾ। ਰੱਬ ਨਾ ਕਰੇ ਕੋਈ ਉੱਨੀ ਇੱਕੀ ਹੋ ਗਈ ਯਾਰ, ਕੀ ਯਾਰ ਲੋੜਾ ਆ ਗਿਆ ਓਏ। ਪਹਿਲਾਂ ਤਾਂ ਇਹਨਾਂ ਨੂੰ ਸਪਰੇਅ ਵਾਲੇ ਡਰਮ ਡਰਮ ਭਰ ਕੇ ਰੱਖਣੇ ਚਾਹੀਦੇ ਆ। ਦੂਜੀ ਗੱਲ, ਟਰਾਂਸਫਾਰਮਾਂ ਦੇ ਥੱਲਿਓਂ ਸਾਰੀ ਕਣਕ ਕੁਣਕ ਯਾਰ ਵੱਢ ਕੇ ਰੱਖੋ, ਕੋਈ ਅਣਹੋਣੀ ਘਟਨਾ ਰਾਹ ਕੈਂਪਰ 'ਚ ਦੇਖ ਲੈਣਾ ਕੀ ਆ ਇੱਥੇ ਥੱਲੇ ਥੱਲੇ ਹੋਵੇ ਇਹਦੇ 'ਚ ਪਾਣੀ ਮਾੜਾ ਮੋਟਾ। ਉਹ ਕੈਂਪਰ 'ਚ ਪਾਣੀ ਵੀ ਨਹੀਂ ਹੈਗਾ ਯਾਰ, ਕੈਂਪਰ 'ਚ ਪਾਣੀ ਵੀ ਨਹੀਂ। ਚਲ ਉਹ ਸਰੋਂ ਵੱਢੀ ਜਾਂਦਾ, ਉਹਨੂੰ ਪੁੱਛਦਾ ਕੀ।
ਸਰੋਂ ਉਹਨੂੰ ਵੱਢੇ ਨਹੀਂ ਜਾਣੇ, ਉਦੋਂ ਨੂੰ ਕਣਕ ਵੀ ਆ ਜਾਣੀ ਆ ਯਾਰ। ਖੇਤੀ ਸਰੋਂ ਆ ਇਹ।
ਉਹ ਹੋਰ ਬਾਈ ਬਲਜੀਤ ਕੀ ਹਾਲ ਚਾਲ ਆ?
ਹੂੰ ਠੀਕ ਆ। ਹੋਰ
ਸਰੋਂ ਵੱਢਣ ਲੱਗ ਗਿਆ ਹੈ?
ਸਰੋਂ ਹੋਰ ਵੱਢ ਦਈਏ ਫਿਰ ਭਰ ਜੂਗੀ।
ਅੱਛਾ
ਉਹ ਤਾਂ ਹੀ ਤਾਂ ਹਰ ਗੰਢ ਜੀ ਮੈਂ ਕਿਹਾ ਚੱਲ ਲੇਟ ਦਿੰਨੇ ਆ ਨਾਲ ਹੀ।
ਯਾਰ ਮੈਂ ਤਾਂ ਇੱਥੇ ਆਇਆ ਸੀਗਾ ਪਾਣੀ ਪੀਣ ਵੀ ਚੱਲ ਘੁੱਟ ਪਾਣੀ ਪੀ ਲਾਂਗੇ।
ਕਿੱਥੇ?
ਤੂੰ ਪਤੰਦਰਾ ਜਮਾ ਕੋਈ ਡੱਗੀ ਤੇਰੇ ਪਾਣੀ ਨਹੀਂ, ਕੋਈ ਕੈਂਪਰ ਨਹੀਂ, ਕੋਈ ਲਾਈਨ ਨਹੀਂ ਦੇਣੀ, ਸੌ ਹੀ ਇੰਕਿੰਗ ਹੋ ਸਕਦੀ ਹੈ ਯਾਰ।
ਉਹ ਇਹ ਜਵਾਕ ਵਾਲੇ ਆਉਂਦੇ ਆ, ਉਹ ਕੱਢ ਜਾਂਦੇ ਆ ਪਾਣੀ ਦਾ ਡੱਗੀ ਦਾ।
ਗਰਮੀ ਆ ਗਈ ਯਾਰ, ਨਹੀਂ ਕੱਲ ਨੂੰ ਕੋਈ ਸੌ ਹੀਕਿੰਗ ਹੋ ਸਕਦੀ ਹੈ ਯਾਰ। ਪਹਿਲਾਂ ਤਾਂ ਮੈਨੂੰ ਐਂ ਦੱਸ, ਤੂੰ ਟਰਾਂਸਫਾਰਮਰ ਥੱਲੋਂ ਕਣਕ ਵੱਢੀ ਆ?
ਕਿਉਂ
ਮੈਂ ਤੇਰੇ ਉੱਧਰ ਵੀ ਖੇਤ ਦੇਖ ਕੇ
ਉਹ ਵੱਢਾਂਗੇ ਹਜੇ ਤਾਂ ਕਰਦੇ ਆ।
ਹਜੇ ਯਾਰ ਹੈ। ਦੇਖ ਫਿਰ ਉਹੀ ਗੱਲਾਂ ਯਾਰ।
ਉਹ ਵੱਢ ਦਾਂਗੇ ਸਰੋਂ ਹੀ ਆ ਦੋ ਯਾਰ ਵੀ ਤੋਂ ਬਾਅਦ ਵੱਢ ਦਾਂਗੇ ਤਾਂ ਨਿਬੇੜ ਦਾਂਗੇ ਤਾਂ ਥੱਲੋਂ ਤਾਂ।
ਵੀਰੇ ਤੂੰ ਦੇਖ ਮੇਰਾ ਭਰਾ, ਮੇਰੀ ਤਾਂ ਜੀਭ ਤਾਲ ਕਰਨ ਲੱਗੀ ਸੀ, ਮੈਂ ਤਾਂ ਇੱਥੇ ਆ ਕੇ ਮੈਂ ਕਿਹਾ ਚੱਲ ਡੱਗੀ ਤੋਂ ਪਾਣੀ ਪੀਣਾ, ਨਾ ਤੇਰੇ ਕੈਂਪਰ 'ਚ ਨਾ ਕਿਤੇ ਕੋਈ ਹੋਰ ਆ।
ਉਹ ਪਾਣੀ ਲਿਆਉਣਾ ਭੁੱਲ ਗਿਆ ਮੈਂ, ਮੈਂ ਚਾਹ ਪੀ ਕੇ ਆਇਆ ਸੀ, ਹੁਣੀ ਆਇਆ ਹਜੇ।
ਸ਼ਾਬਾਸ਼ ਏ, ਸ਼ਾਬਾਸ਼ ਏ, ਸ਼ਾਬਾਸ਼ ਏ ਬਾਈ, ਪਾਣੀ ਅੱਜ ਕੱਲ੍ਹ ਖੇਤ ਨਾ ਲੈ ਕੇ ਆਏ, ਸ਼ਾਬਾਸ਼ ਏ ਤੇਰੀ।
ਉਹ ਪਾਣੀ ਜਵਾਕ ਕੱਢ ਜਾਂਦੇ ਆ, ਡੱਗੀ 'ਚ ਪਾਉਂਦੇ ਹੁੰਦੇ ਆਗੇ।
ਬਹੁਤ ਭਲਵਾਨ, ਬਹੁਤ ਭਲਮਾਨਸੀ ਦੀ ਗੱਲ ਆ ਤੇਰੀ।
ਓਏ ਆ ਕੱਲ ਪਰਸੋਂ ਹੀ ਕੱਢ।
ਇਹ ਗੱਲ ਕੀ ਆ, ਮੁੜ ਕੇ ਆਪਾਂ ਦਿੰਨੇ ਆ ਸਰਕਾਰਾਂ ਨੂੰ ਦੋਸ਼, ਠੀਕ ਆ ਨਾ ਗੱਲ? ਇਹ ਨਹੀਂ ਪਤਾ ਵੀ ਕਿੰਨੀ ਏਕੜ ਫਸਲ ਤਬਾਹ ਹੋਊਗੀ। ਤੇਰੇ ਚਾਰ ਰੁੱਗ ਵੱਢਦੇ ਨਾ ਕਿੱਡਾ ਕਿ ਤੈਨੂੰ ਕੋਈ ਫਰਕ ਨਹੀਂ ਪੈਂਦਾ।
ਉਹ ਕਣਕਾਂ ਹਜੇ ਤਾਂ ਹਰ ਗੰਢ ਪਈਆਂ
ਨਹੀਂ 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 ਵੀਰੇ, ਇਹ ਤੂੰ ਭੁਲੇਖੇ ਚੰਗਾ ਵੀਰ ਬਣ ਕੇ ਵਾਹ, ਇਹੋ ਜਿਹਾ ਤੁਸੀਂ ਨਾ ਕੰਮ ਪਹਿਲਾਂ ਹੀ ਉਹ ਕਰ ਲਿਆ ਕਰੋ।
ਹਜੇ।
ਤਾਰਾਂ ਥੱਲੇ ਤੇਰੀ ਡੱਗੀ 'ਚ ਪਾਣੀ ਹੋਣਾ ਚਾਹੀਦਾ ਤੇ ਪਤੰਦਰਾ ਤੇਰੇ ਕੋਲ ਘੁੱਟ ਪਾਣੀ ਪੀਣ ਨੂੰ ਨਹੀਂ।
ਓਏ ਦੋ ਦਿਨਾਂ ਨੂੰ ਵੱਢ ਦਾਂਗੇ ਨਾ, ਦਾਣੇ ਬਣ ਜਾਣਗੇ ਉਦੋਂ ਨੂੰ ਕਣਕ ਤੇ। ਹੁਣ ਕੱਚੀ ਵੱਢ ਕੇ ਹੀ ਕਰਾਂਗੇ।
ਨਹੀਂ ਨਹੀਂ, ਦੋ ਦਾਣਿਆਂ ਖਾਤਰ ਤੂੰ ਨੁਕਸਾਨ ਕਿੱਡਾ ਵੱਡਾ ਕਰੇਗਾ,
ਉਹ ਤਾਂ ਗੱਲ ਤੇਰੀ ਮੈਂ ਮੰਨਦਾ, ਉਹ ਤਾਂ ਮੰਨਦਾ।
ਇਹ ਤਾਂ ਤੂੰ ਮੰਨਦਾ। ਬਸ ਫਿਰ ਇਸ ਗੱਲਾਂ ਨੂੰ ਸਮਝੋ ਯਾਰ।
ਉਹ ਲੈ ਅੱਜ ਹੀ ਹੁਣੀ ਵੱਢ ਦਿੰਨੇ ਆ, ਤੂੰ ਵਧੀਆ ਰਿਹਾ ਤਾਂ ਮੇਰੇ ਯਾਦ ਵੀ ਹੈ ਨਹੀਂ ਸੀ। ਚੱਲ ਪਹਿਲਾਂ ਉੱਥੋਂ ਹੀ ਵੱਢਦੇ ਆ।
ਵੱਢ ਵੱਢ ਪਾਣੀ ਦਾ ਵੀ ਹੱਲ ਕਰ ਇਹਦਾ।
ਪਾਣੀ ਦੇ ਜਵਾਕ ਆਉਣਗੇ।
ਪਾਣੀ ਜਵਾਕ ਨਹੀਂ ਆਉਣਗੇ, ਤੂੰ ਇਹਦਾ ਮੋਟਰ ਦਾ ਮੂੰਹ ਘੁਮਾ ਡੱਗੀ ਦੇ ਵਿੱਚ, ਇਹਦੇ 'ਚ ਪਾਣੀ ਭਰ ਕੇ ਰੱਖ।
ਓਏ ਜਵਾਕ ਕੱਢ ਦਿੰਦੇ ਆ ਤੇ ਮੂੰਹ ਬੱਤਰ ਕਰਕੇ ਉਹ ਜਵਾਕ ਮੁੰਡੇ ਆ ਆ ਗਏ ਵੇ, ਪੁੱਛ ਲੈ ਪੁੱਛ ਆ ਗਏ।
ਉਰੇ ਆ, ਉਰੇ। ਅਰੇ ਤੇ ਪਾਣੀ ਕਿਉਂ ਕੱਢ ਕੇ ਗਏ ਤੁਸੀਂ?
ਅਸੀਂ ਨਹੀਂ ਕੱਢ ਕੇ ਗਿਆ ਤਾਂ ਆਪ ਹੀ ਨਹੀਂ ਚਲਾਉਂਦਾ। ਮੋਟਰ ਨਹੀਂ ਚਲਾਉਂਦਾ।
ਉਹ ਮੈਂ ਤਾਂ ਆਇਆ ਹੀ ਨਹੀਂ, ਕਾਹ ਦਿਨ ਹੋ ਗਏ ਮੈਂ ਆਇਆ ਹੀ ਅੱਜ ਆਂਗਾ। ਸਾਡੇ ਵਾਲਾ ਕਿਆ ਭਰ ਕੇ ਤਾਂ ਜਾਂਦਾ ਰਿਹਾ ਪਹਿਲਾਂ ਡੱਗੀ।
ਅਸੀਂ ਵੀ ਨਹੀਂ, ਅਸੀਂ ਤਾਂ ਆਪ ਅਸੀਂ ਤਾਂ ਆਪ ਨਹਾਉਣ ਆਏ ਸੀ ਇੱਥੇ।
ਅਸੀਂ ਆਪ ਅੱਜ ਆਏ ਤਾਂ ਨਹਾਉਣ ਆਏ ਸੀ ਇੱਥੇ, ਮੋਟਰ ਦੇ ਹੈ ਚੱਲੀ ਨਹੀਂ ਇਹਨਾਂ ਦੀ।
ਨਹੀਂ ਨਹਾਉਣ ਤਾਂ ਆਏ ਸੀਗੇ ਤੁਸੀਂ, ਬਾਈ ਤਾਂ ਡੱਗੀ ਦਾ ਮੁੰਦਾ ਤੁਸੀਂ ਕੱਢਿਆ।
ਨਾ ਜੀ, ਚਲਾਉਂਦੇ ਨਹੀਂ ਜੀ ਇਹ ਮੋਟਰ।
ਹਾਂਜੀ। ਨਾ ਨਾ, ਅਸੀਂ ਅੱਜ ਚਲਾਉਂਦੇ ਹੀ ਨਹੀਂ ਆ।
ਆ ਆ ਦੇਖ ਆ ਕਿੱਧਰ ਕਰ ਗਏ ਬਹਿ ਉੱਤੇ
ਉਹ ਜਾ ਓਏ ਤੇਰੇ ਮੈਂ ਦੱਸ,
ਅਸੀਂ ਨਹੀਂ ਕੀਤੀ।
ਅਸੀਂ ਨਹੀਂ ਕੀਤਾ ਤੁਸੀਂ।
ਅਸੀਂ
ਤੂੰ ਇੱਥੇ ਜਵਾਕ ਦੱਸ ਨਹਾਉਣ ਆ ਜਾਂਦੇ ਕੁਛ ਹੋਰ, ਡੱਗੀ ਤੇਰੀ ਭਰੀ ਹੋਣੀ ਚਾਹੀਦੀ ਸੀ।
ਚੌੜ ਕਰਦੇ ਆ ਵਾਲੀ ਇੱਥੇ ਆ ਕੇ।
ਉਹ ਨਹੀਂ ਕਰਦੇ ਯਾਰ, ਮੈਨੂੰ ਉਹਨਾਂ ਦਾ ਬੱਚਿਆਂ ਦਾ ਪਤਾ ਹੈਗਾ, ਮੇਰੇ ਪਿੰਡ ਦੇ ਆ, ਮੈਨੂੰ ਸਾਰਾ ਕੁਝ ਪਤਾ।
ਤਿੰਨ ਵਜੇ ਤਾਂ ਅਸੀਂ ਸਕੂਲੋਂ ਆਉਂਦੇ ਆ।
ਇਹ ਤੇਰੇ ਵਾਸਤੇ ਤੇਰੀਆਂ ਬਹੁਤ ਗਲਤੀਆਂ ਨੇ।
ਪਾਣੀ ਤਾਂ ਆਪਾਂ ਇਹ ਭਰ ਦਿਆ ਕਰਾਂਗੇ ਯਾਰ ਡੱਗੀ ਹੁਣ ਚੱਲ ਰੁੱਤ ਆ ਗਈ, ਤੇਰੇ ਵਾਲੀ ਗੱਲ ਮੈਂ ਮੰਨਦਾ ਇਹ ਭਰ ਦੇ। ਬਾਕੀ ਉਹ ਟਰਾਂਸਫਾਰਮ ਥੱਲਿਓ ਉਹ ਵੀ ਆ ਹੁਣੀ ਵੱਢਦਾ ਮੈਂ ਆ ਕੇ, ਮੈਂ ਫੇਰ ਸਰੋਂ ਵੱਢੂ, ਉਹ ਵੱਡੇ ਹੁੰਦਾ ਮੈਂ।
ਉਹ ਵੀ ਵੱਡਾ, ਉਹ ਵੱਡਾ ਕਰ। ਹਾਂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਵੀਰੇ ਵੀ ਖੇਤ ਵਾਲੀਆਂ ਡੱਗੀਆਂ ਭਰ ਕੇ ਰੱਖੋ, ਟਰਾਂਸਫਾਰਮਰ ਥੱਲੋਂ ਬਾਈ ਵੱਢ ਕੇ ਰੱਖੋ, ਮੁੜ ਕੇ ਆਪਾਂ ਸਰਕਾਰਾਂ ਨੂੰ ਦੋਸ਼ ਦੇਈ ਜਾਂਦੇ ਆਂਗੇ। ਵੀ ਇਹ ਗੱਲਾਂ ਆਪਣੇ ਧਿਆਨ 'ਚ ਰੱਖਣ ਵਾਲੀਆਂ ਨੇ, ਠੀਕ ਹੈ? ਤੇ ਮੁੜ ਕੇ ਆਪਾਂ ਸਰਕਾਰਾਂ ਨੂੰ ਦੋਸ਼ ਦੇਈ ਜਾਂਦੇ ਆ ਬਾਈ ਯਾਰ। ਹਾਂ, ਜਿਹੜੇ ਪਿੰਡਾਂ ਵਾਲੇ ਸਪਰੇਹਾਂ ਵਾਲੇ ਜਿਹੜੇ ਵੀਰਾਂ ਕੋਲੇ ਢੋਲ ਨੇ ਬਾਈ, ਉਹ ਭਰ ਕੇ ਰੱਖੋ, ਆਪਾਂ ਨੂੰ ਕਿਸੇ ਵੇਲੇ ਵੀ ਲੋੜ ਪੈ ਸਕਦੀ ਆ, ਜਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ, ਜਾਂ ਆਪਾਂ ਮੌਕੇ ਤੇ ਰੱਬ ਨਾ ਕਰੇ ਕਿਤੇ ਕੋਈ ਉੱਨੀ ਇੱਕੀ ਹੋਊਗੀ। ਆਪਾਂ ਸਾਰੇ ਭਰਾਈ ਮਾਂ ਪੁੱਤਾਂ ਵਾਂਗੂ ਫਸਲ ਨੂੰ ਪਾਲਦੇ ਆਂ, ਵੀਰ ਬਣ ਕੇ ਯਾਰ। ਇਹ ਗੱਲਾਂ ਤੋਂ ਧੰਨਵਾਦ ਵੀਰੇ ਤੁਹਾਡਾ।
ਉਹ ਇਹ ਕਹੂਗਾ।
ਤੂੰ।